ਚਾਰ ਸੌ ਦਸ ਵਹੀਕਲਸ ਨੇ ਜਿਹੜੇ ਕਿ ਉਹ ਸੀਐਮ ਭਗਵੰਤ ਮਾਨ ਦੇ ਵੱਲੋਂ ਅੱਜ ਪੁਲਿਸ ਵਾਲਿਆਂ ਨੂੰ ਦਿੱਤੇ ਜਾਣਗੇ। ਦੋ ਸੌ ਚੁਹੱਤਰ ਜਿਹੜੇ ਕਿ ਮਹਿੰਦਰਾ ਸਕਾਰਪੀਓ ਦਿੱਤੀਆਂ ਜਾਣਗੀਆਂ। ਇਸ ਦੇ ਨਾਲ ਹੀ ਵੱਖ-ਵੱਖ ਤਰ੍ਹਾਂ ਦੀਆਂ ਗੱਡੀਆਂ ਨੇ ਜਿਹੜੀਆਂ ਸਾਰੀਆਂ ਪੁਲਿਸ ਪ੍ਰਸ਼ਾਸਨ ਨੂੰ ਦਿੱਤੀਆਂ ਜਾਣਗੀਆਂ।
ਹਾਂਜੀ, ਜ਼ਰੂਰਤ ਬਹੁਤ ਜ਼ਰੂਰਤ ਸੀਗੀ ਸਰ। ਹਾਂਜੀ, ਕ੍ਰਿਮੀਨਲਾਂ ਨੂੰ ਫੜਨ ਵਾਸਤੇ ਮਤਲਬ ਕਾਫੀ ਕੰਮ ਆਉਣਗੇ ਜੀ।
ਜੀ
ਮੈਡਮ, ਮਿਲਦੀਆਂ ਗੱਡੀਆਂ ਹੁਣ ਕੰਮ ਜ਼ਿਆਦਾ ਪੈ ਰਿਹਾ ਗੱਡੀਆਂ ਨੂੰ ਜੀ।
ਜੀ।
ਠੀਕ ਹੈ ਜੀ, ਇਸ ਕਰਕੇ ਗੱਡੀਆਂ ਜਲਦੀ ਕੰਡਮ ਹੋ ਜਾਂਦੀਆਂ, ਇਸ ਕਰਕੇ ਮਿਲੀਆਂ ਬਹੁਤ ਵਧੀਆ ਹੋਇਆ।
Pro Punjab Tv ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਫਲੋਰ ਦੇ ਵਿੱਚ ਮੌਜੂਦ ਹਾਂ ਸੀ ਜਿੱਥੇ ਕਿ ਸੀਐਮ ਭਗਵੰਤ ਮਾਨ ਨੇ ਜਿਹੜੇ ਗੱਡੀਆਂ ਨੂੰ ਫਲੈਗ ਆਫ ਕਰਨ ਦੇ ਲਈ ਇੱਥੇ ਪੁੱਜੇ ਨੇ। ਤਸਵੀਰਾਂ ਤੁਹਾਡੇ ਨਾਲ ਗੱਡੀ ਦੀਆਂ ਸਾਂਝੀਆਂ ਕਰਨ ਜਾ ਰਹੇ ਹਾਂ ਕਿ ਚਾਰ ਸੌ ਦਸ ਵਹੀਕਲਸ ਨੇ ਜਿਹੜੇ ਕਿ ਉਹ ਸੀਐਮ ਭਗਵੰਤ ਮਾਨ ਦੇ ਵੱਲੋਂ ਅੱਜ ਪੁਲਿਸ ਵਾਲਿਆਂ ਨੂੰ ਦਿੱਤੇ ਜਾਣਗੇ ਤੇ ਇਹ ਦੋ ਸੌ ਚੁਹੱਤਰ ਜਿਹੜੇ ਕਿ ਮਹਿੰਦਰਾ ਸਕਾਰਪੀਓ ਦਿੱਤੀਆਂ ਜਾਣਗੀਆਂ। ਇਸ ਦੇ ਨਾਲ ਹੀ ਵੱਖ-ਵੱਖ ਤਰ੍ਹਾਂ ਦੀਆਂ ਗੱਡੀਆਂ ਨੇ ਜਿਹੜੀਆਂ ਸਾਰੀਆਂ ਪੁਲਿਸ ਪ੍ਰਸ਼ਾਸਨ ਨੂੰ ਦਿੱਤੀਆਂ ਜਾਣਗੀਆਂ, ਜੋ ਕਿ ਉਹਨਾਂ ਨੂੰ ਮਦਦ ਕਰਨਗੀਆਂ ਉਹਨਾਂ ਦੇ ਕੰਮਾਂ ਕਾਰਾਂ ਦੇ ਵਿੱਚ। ਤੇ ਫਲੈਗ ਆਫ ਕਰਨ ਦੇ ਲਈ ਕੁਝ ਹੀ ਮਿੰਟਾਂ ਦੇ ਵਿੱਚ ਸੀਐਮ ਭਗਵੰਤ ਮਾਨ ਨੇ ਜਿਹੜੇ ਕਿ ਉਹ ਇੱਥੇ ਪੁੱਜ ਜਾਣਗੇ ਤੇ ਇਹਨਾਂ ਨੂੰ ਫਲੈਗ ਆਫ ਕੀਤਾ ਜਾਏਗਾ। ਹਰੀ ਝੰਡੀ ਆ ਜਿਹੜੀ ਕਿ ਇਹਨਾਂ ਨੂੰ ਦਿੱਤੀ ਜਾਵੇਗੀ ਤੇ ਗੱਲਬਾਤ ਵੀ ਇੱਥੇ ਕਰਨ ਦੀ ਕੋਸ਼ਿਸ਼ ਕਰਾਂਗੇ ਇਹਨਾਂ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਜੀ ਸਰ, ਕਿਵੇਂ ਦਾ ਲੱਗ ਰਿਹਾ ਅੱਜ ਜਿਹੜੀਆਂ ਨਵੀਆਂ ਗੱਡੀਆਂ ਨੇ ਜਿਹੜੀਆਂ ਉਹ ਦੇ ਦੇਣ ਜਾ ਰਹੇ ਨੇ ਸੀਐਮ ਭਗਵੰਤ ਮਾਨ?
ਬਹੁਤ ਵਧੀਆ ਜੀ, ਬਹੁਤ ਵਧੀਆ।
ਜੀ, ਲੱਗਦਾ ਕਿ ਜ਼ਰੂਰਤ ਸੀਗੀ?
ਹਾਂਜੀ। ਹਾਂਜੀ, ਜ਼ਰੂਰਤ ਬਹੁਤ ਜ਼ਰੂਰਤ ਸੀਗੀ ਸਰ। ਹਾਂਜੀ।
ਜੀ, ਤੇ ਕਿਵੇਂ ਕਿਸ ਕਿਸ ਤਰੀਕੇ ਦੇ ਨਾਲ ਜਿਹੜੀਆਂ ਇਹ ਗੱਡੀਆਂ ਨੇ ਕੰਮ ਦੇ ਵਿੱਚ ਆਉਣਗੀਆਂ?
ਹਾਂਜੀ, ਕ੍ਰਿਮੀਨਲਾਂ ਨੂੰ ਫੜਨ ਵਾਸਤੇ ਮਤਲਬ ਕਾਫੀ ਕੰਮ ਆਉਣਗੇ ਜੀ ਰੋਗ।
ਜੀ ਜੀ, ਕਿੰਨਾ ਕੁ ਟਾਈਮ ਬਾਅਦ ਇਹ ਗੱਡੀਆਂ ਨੇ ਜਿਹੜੀਆਂ ਮਿਲਣ ਜਾ ਰਹੀਆਂ?
ਹਾਂਜੀ। ਕਾਫੀ ਸਮੇਂ ਬਾਅਦ ਜੀ, ਕ- ਕਾਫੀ ਕੰਡਮ ਹੋ ਗਈਆਂ ਸੀਗੀਆਂ ਗੱਡੀਆਂ ਜੀ। ਹਾਂਜੀ।
ਜੀ ਜੀ, ਤੇ ਹੁਣ ਖੁਸ਼ੀ ਹੋ ਰਹੀ ਆ?
ਹਾਂਜੀ, ਬਹੁਤ ਖੁਸ਼ੀ ਹੈ ਜੀ, ਬਹੁਤ ਵਧੀਆ।
ਜੀ, ਸੋ ਤੁਸੀਂ ਵੇਖਿਆ ਕਿ ਕਹਿੰਦੇ ਕਿ ਕਾਫੀ ਦੇਰ ਬਾਅਦ ਗੱਡੀਆਂ ਨੇ ਜਿਹੜੀਆਂ ਉਹ ਮਿਲਣ ਜਾ ਰਹੀਆਂ ਨੇ ਤੇ ਵੱਖ-ਵੱਖ ਕੰਮਾਂ ਦੇ ਲਈ ਇਹ ਗੱਡੀਆਂ ਨੇ ਜਿਹੜੀਆਂ ਯੂਜ਼ ਵੀ ਹੋਣਗੀਆਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਜੀ ਸਰ, ਕਿਵੇਂ ਦਾ ਲੱਗ ਰਿਹਾ ਅੱਜ ਨਵੀਆਂ ਗੱਡੀਆਂ ਮਿਲਣ ਜਾ ਰਹੀਆਂ?
ਬਹੁਤ ਬਹੁਤ ਵਧੀਆ ਜੀ।
ਜੀ, ਤੇ ਕਿੰਨੇ ਸਾਲ ਹੋ ਗਏ ਸਰਵਿਸ ਨੂੰ ਤੇ ਕਦੋਂ ਇਹ ਗੱਡੀਆਂ ਜਿਹੜੀਆਂ ਲਾਸਟ ਮਿਲੀਆਂ ਸੀਗੀਆਂ?
ਮੈਡਮ, ਮਿਲਦੀਆਂ ਗੱਡੀਆਂ ਹੁਣ ਕੰਮ ਜ਼ਿਆਦਾ ਪੈ ਰਿਹਾ ਗੱਡੀਆਂ ਨੂੰ ਜੀ।
ਜੀ
ਠੀਕ ਹੈ ਜੀ, ਇਸ ਕਰਕੇ ਗੱਡੀਆਂ ਜਲਦੀ ਕੰਡਮ ਹੋ ਜਾਂਦੀਆਂ, ਇਸ ਕਰਕੇ ਮਿਲੀਆਂ ਬਹੁਤ ਵਧੀਆ ਹੋਇਆ ਜੀ।
ਜੀ, ਤੇ ਕਿਸ ਕਿਸ ਕੰਮ ਦੇ ਲਈ ਇਹ ਯੂਜ਼ ਹੋਣਗੀਆਂ?
ਸੀ ਐਮ ਸਾਹਿਬ ਨੇ ਕੀਤਾ।
ਜਿਵੇਂ ਕਹਿੰਦੇ ਕਿ ਵੂਮਨਸ ਲਈ ਵੀ ਸਪੈਸ਼ਲ ਲਗਾਈਆਂ ਜਾਣਗੀਆਂ।
ਹਾਂਜੀ ਹਾਂਜੀ, ਉਹ ਵੀ ਲੱਗੀਆਂ, ਉਹ ਪਿੱਛੇ ਗੱਡੀਆਂ ਜੀ ਉਹ ਵਾਸਤੇ ਜੀ।
ਜੀ
ਅਤੇ ਬਾਕੀ ਜੋ ਕ੍ਰਿਮੀਨਲ ਬੰਦੇ ਉਹਨਾਂ ਨੂੰ ਫੜਨ ਵਾਸਤੇ ਬਹੁਤ ਮਦਦਗਾਰ ਹੋਣਗੀਆਂ ਗੱਡੀਆਂ ਜੀ।
ਜੀ, ਤੇ ਕਿੰਨੀਆਂ ਗੱਡੀਆਂ ਅੱਜ ਮਿਲੀਆਂ ਨੇ?
ਹਾਂਜੀ ਹਾਂਜੀ। ਇਹ ਮੈਡਮ ਦੋ ਸੌ ਕੁਛ, ਚਾਰ ਸੌ ਹੈਗੇ ਆ, ਹਾਂਜੀ।
ਚਾਰ ਚਾਰ ਸੌ ਦੇ ਕਰੀਬ ਮਿਲੇ। ਜੀ ਜੀ, ਤੇ ਕਾਫੀ ਸਹਾਇਤਾ ਮਿਲੇਗੀ ਇਸ ਨਾਲ ਪੁਲਿਸ ਪ੍ਰਸ਼ਾਸਨ ਨੂੰ।
ਹਾਂਜੀ, ਕੁਛ ਵਿੱਚ ਦੂਜੀਆਂ। ਜੀ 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 ਹਾਂਜੀ।
ਸੋ ਤੁਸੀਂ ਵੇਖੋ ਕਿ ਕਿਸ ਤਰੀਕੇ ਨਾਲ ਗੱਡੀਆਂ ਨੇ ਜਿਹੜੀਆਂ ਉਹ ਇੱਥੇ ਖੜੀਆਂ ਨੇ, ਜਿਹੜੀਆਂ ਅੱਜ ਪੁਲਿਸ ਮਹਿਕਮੇ ਨੂੰ ਜਿਹੜੀਆਂ ਮਿਲਣਗੀਆਂ। ਤੇ ਇਹ ਗੱਡੀਆਂ ਨੇ ਅੱਜ ਫਲੈਗ ਆਫ ਕੀਤਾ ਜਾਏਗਾ, ਹਰੀਆਂ ਝੰਡੀਆਂ ਦਿੱਤੀਆਂ ਜਾਣਗੀਆਂ ਇਹਨਾਂ ਗੱਡੀਆਂ ਨੂੰ ਤੇ ਨਾਲ ਹੀ ਇਹ ਗੱਡੀਆਂ ਨੇ ਜਿਹੜੀਆਂ ਉਹ ਪੁਲਿਸ ਪ੍ਰਸ਼ਾਸਨ ਦਾ ਜਿਵੇਂ ਕਹਿਣਾ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਗੱਡੀਆਂ ਨੇ ਜਿਹੜੀਆਂ ਕਾਫੀ ਕੰਡਮ ਹੋ ਚੁੱਕੀਆਂ ਸੀਗੀਆਂ, ਕਾਫੀ ਕੰਮ ਉਹਨਾਂ ਤੋਂ ਲਿੱਤਾ ਗਿਆ, ਜਿਸ ਦੇ ਕਾਰਨ ਗੱਡੀਆਂ ਨੇ ਜਿਹੜੀਆਂ ਨਵੀਂ ਲੈਣ ਦੀ ਜ਼ਰੂਰਤ ਪੈ ਗਈ ਸੀ ਤੇ ਜਿਸ ਦੇ ਚੱਲਦੇ ਅੱਜ ਨਵੀਆਂ ਗੱਡੀਆਂ ਨੇ ਜਿਹੜੀਆਂ ਉਹਨਾਂ ਨੂੰ ਫਲੈਗ ਆਫ ਕੀਤਾ ਜਾਏਗਾ। ਤੇ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਉਸ ਦੇ ਵਿੱਚ ਬਹੁਤ ਖੁਸ਼ੀ ਹੈ ਕਿ ਨਵੀਆਂ ਗੱਡੀਆਂ ਉਹਨਾਂ ਨੂੰ ਮਿਲਣ ਜਾ ਰਹੀਆਂ ਨੇ ਤੇ ਬਹੁਤ ਸਹਾਇਤਾ ਉਹਨਾਂ ਨੂੰ ਇਸ ਨਾਲ ਮਿਲੇਗੀ।